ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਚੌਦਾਂ ਮਈ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਚੌਦਾਂ ਮਈ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਨੀਰਜ ਚੋਪੜਾ ਨੇ ਹਾਲ ਹੀ ਵਿੱਚ ਦੋਹਾ ਡਾਇਮੰਡ ਲੀਗ ਦੇ ਵਿੱਚ ਕਿਹੜਾ ਮੈਡਲ ਜਿੱਤਿਆ ਹੈ? ਹਾਂਜੀ, ਨੀਰਜ ਚੋਪੜਾ ਨੇ ਦੋਹਾ ਡਾਇਮੰਡ ਲੀਗ ਦੇ ਵਿੱਚ ਸਿਲਵਰ ਮੈਡਲ ਜਿੱਤਿਆ। Option A is the right answer. ਦੋਹਾ ਕਿਉਂ ਬੋਲਿਆ ਜਾ ਰਿਹਾ ਇਹਨੂੰ? ਕਿਉਂਕਿ ਇਹ ਦੋਹਾ ਦੇ ਵਿੱਚ ਹੋਈ ਹੈ, ਕਤਰ ਦੀ ਕੈਪੀਟਲ ਆ ਦੋਹਾ। ਕਲੀਅਰ? ਤੇ ਨੀਰਜ ਚੋਪੜਾ ਨੇ ਇਸ ਦੇ ਵਿੱਚ ਸਿਲਵਰ ਦਾ ਮੈਡਲ ਜਿੱਤਿਆ ਤੇ ਓਲੰਪਿਕ ਖੇਡਾਂ ਦੇ ਵਿੱਚ ਨੀਰਜ ਚੋਪੜਾ ਨੇ ਗੋਲਡ ਮੈਡਲ ਜਿੱਤਿਆ ਸੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਅਪਾਹਜ ਸਮਾਜ ਸੇਵੀ ਡਾਕਟਰ ਕੇ ਐਸ ਰਾਜਨਾ ਨੂੰ ਕਿਹੜੇ ਪੁਰਸਕਾਰ ਨਾਲ ਸਨਮਾਨਿਤ ਕੀਤਾ ਹੈ? ਹਾਂਜੀ, ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਅਪਾਹਜ ਸਮਾਜ ਸੇਵੀ ਆ ਡਾਕਟਰ ਕੇ ਐਸ ਰਾਜਨਾ ਤੇ ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ। Option C is the right answer. Padma Shri award Bharat ਦਾ ਚੌਥਾ ਸਭ ਤੋਂ ਵੱਡਾ ਅਵਾਰਡ ਆ ਤੇ ਇਹ ਅਵਾਰਡ ਮਿਲਿਆ ਹੁਣ ਡਾਕਟਰ ਕੇ ਐਸ ਰਾਜਨਾ ਨੂੰ ਅਪਾਹਜ ਵਿਅਕਤੀਆਂ ਦੀ ਸਮਾਜ ਸੇਵਾ ਦੇ ਲਈ। ਠੀਕ ਹੈ, ਨੈਕਸਟ ਹੈ, ਹਾਲ ਹੀ ਵਿੱਚ ਕਿਹੜੇ ਦੇਸ਼ ਦੇ ਪਰਬਤਾਰੋਹੀ ਕਾਮੀ ਰੀਟਾ ਸ਼ੇਰਪਾ ਨੇ ਸਭ ਤੋਂ ਵੱਧ ਕੋਸ਼ਿਸ਼ਾਂ ਨਾਲ ਮਾਊਂਟ ਐਵਰੈਸਟ ਤੇ ਚੜ੍ਹਨ ਦਾ ਵਿਸ਼ਵ ਰਿਕਾਰਡ ਬਣਾਇਆ? ਹਾਂਜੀ, ਹੁਣ ਤੱਕ ਸਭ ਤੋਂ ਵੱਧ ਵਾਰ ਮਾਊਂਟ ਐਵਰੈਸਟ ਤੇ ਚੜ੍ਹਨ ਵਾਲੇ ਵਿਅਕਤੀ ਬਣੇ ਆ ਕਾਮੀ ਰੀਟਾ ਸ਼ੇਰਪਾ ਤੇ ਇਹਨਾਂ ਦੀ ਉਮਰ ਹੈਗੀ ਆ ਜੀ ਚੁਰੰਜਾ ਸਾਲ ਤੇ ਚੁਰੰਜਾ ਸਾਲਾਂ ਦੇ ਵਿੱਚ ਇਹ ਉਨੱਤੀ ਵਾਰ ਮਾਊਂਟ ਐਵਰੈਸਟ ਤੇ ਚੜ੍ਹ ਚੁੱਕੇ ਆ ਤੇ ਇਹਨਾਂ ਨੇ ਵਰਲਡ ਰਿਕਾਰਡ ਬਣਾਇਆ ਵਾ। ਤੇ ਕਿਹੜੇ ਦੇਸ਼ ਦੇ ਆ ਇਹ? ਨੇਪਾਲ ਦੇ। Option C is the right answer. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਨੇਪਾਲ ਦੀ ਗੱਲ ਆ ਤਾਂ ਨੇਪਾਲ ਦੀ ਕੈਪੀਟਲ ਆ ਕਾਠਮਾਂਡੂ, ਕਰੰਸੀ ਆ ਨੇਪਾਲੀ ਰੁਪਈਆ, ਪ੍ਰਾਈਮ ਮਿਨਿਸਟਰ ਪ੍ਰਾਈਮ ਮਿਨਿਸਟਰ ਆ ਇੱਥੋਂ ਦੇ ਪੁਸ਼ਪ ਕਮਲ ਦਹਿਲ ਪ੍ਰਚੰਡ ਤੇ ਪ੍ਰੈਜ਼ੀਡੈਂਟ ਆ ਰਾਮਚੰਦਰ ਪੌਂਡੇਲ। ਬਹੁਰਾਸ਼ਟਰੀ ਫੌਜੀ ਅਭਿਆਸ ਸ਼ਾਂਤੀ ਪ੍ਰਯਾਸ ਚਾਰ ਨੇਪਾਲ ਦੇ ਵਿੱਚ ਸ਼ੁਰੂ ਹੋਇਆ। ਨੇਪਾਲ ਦੇ ਤਮਾਂਗ ਭਾਈਚਾਰੇ ਨੇ ਸੋਨਮ ਲੋਸਰ ਮੌਕੇ ਨਵਾਂ ਸਾਲ ਮਨਾਇਆ। ਨੇਪਾਲ ਅਗਲੇ ਦਸ ਸਾਲਾਂ ਵਿੱਚ ਭਾਰਤ ਨੂੰ ਦਸ ਹਜ਼ਾਰ ਮੈਗਾਵਾਟ ਬਿਜਲੀ ਨਿਰਯਾਤ ਕਰੇਗਾ। ਨੇਪਾਲ ਅਧਿਕਾਰਤ ਤੌਰ ਤੇ ਸਮਲਿੰਗੀ ਵਿਆਹ ਨੂੰ ਰਜਿਸਟਰ ਕਰਨ ਵਾਲਾ ਪਹਿਲਾ ਦੱਖਣੀ ਏਸ਼ੀਆਈ ਦੇਸ਼ ਬਣਿਆ। ਨੈਕਸਟ ਹੈ, ਹਾਲ ਹੀ ਵਿੱਚ ਮਹਿਲਾ ਹਾਕੀ ਲੀਗ ਲਈ ਹਾਕੀ ਇੰਡੀਆ ਨਾਲ ਕਿਸ ਨੇ ਭਾਈਵਾਲੀ ਕੀਤੀ ਹੈ? ਹਾਂਜੀ, ਮਹਿਲਾ ਹਾਕੀ ਲੀਗ।
ਮਹਿਲਾ ਹਾਕੀ ਲੀਗ ਬੰਗਲਾਦੇਸ਼ ਦੇ ਵਿੱਚ ਹੋਣੀ ਆ ਤਿੰਨ ਅਕਤੂਬਰ ਤੋਂ ਲੈ ਕੇ ਵੀਹ ਅਕਤੂਬਰ ਤੱਕ ਤੇ ਇਸ ਹਾਕੀ ਲੀਗ ਦੇ ਵਿੱਚ ਕੋਕਾ ਕੋਲਾ ਨੇ ਹਾਕੀ ਲੀਗ ਦੇ ਨਾਲ, ਹਾਕੀ ਇੰਡੀਆ ਦੇ ਨਾਲ ਭਾਈਵਾਲੀ ਕੀਤੀ। Option C is the right answer. Next ਹੈ, ਹਾਲ ਹੀ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰਾਲੇ ਨੇ ਕਿਸ ਸਥਾਨ ਤੇ Agriculture Integrated Command and Control Centre ਦਾ ਉਦਘਾਟਨ ਕੀਤਾ? ਹਾਂਜੀ, ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰਾਲੇ ਨੇ ਨਵੀਂ ਦਿੱਲੀ ਦੇ ਵਿੱਚ Agriculture Integrating Command and Control Centre ਦਾ ਉਦਘਾਟਨ ਕੀਤਾ। Option B is the right answer, ਨਵੀਂ ਦਿੱਲੀ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਨਰਸ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਅੰਤਰਰਾਸ਼ਟਰੀ ਨਰਸ ਦਿਵਸ ਹਰੇਕ ਸਾਲ ਬਾਰਾਂ ਮਈ ਨੂੰ ਮਨਾਇਆ ਜਾਂਦਾ। ਹਰ ਸਾਲ ਬਾਰਾਂ ਮਈ ਨੂੰ ਫਲੋਰੈਂਸ ਨਾਈਟਿੰਗੇਲ ਨੂੰ ਸ਼ਰਧਾਂਜਲੀ ਦੇਣ ਲਈ ਅੰਤਰਰਾਸ਼ਟਰੀ ਦਿਵਸ ਵਜੋਂ ਮਨਾਇਆ ਜਾਂਦਾ। ਫਲੋਰੈਂਸ ਨਾਈਟਿੰਗੇਲ ਦਾ ਜਨਮ ਬਾਰਾਂ ਮਈ ਅਠਾਰਾਂ ਸੌ ਵੀਹ ਨੂੰ ਹੋਇਆ ਸੀ ਤੇ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ, ਜਿਵੇਂ ਆਸਟ੍ਰੇਲੀਆ, ਕੈਨੇਡਾ, ਸੰਯੁਕਤ ਰਾਸ਼ਟਰ ਦੇ ਵਿੱਚ ਅੰਤਰਨਾ ਅੰਤਰਰਾਸ਼ਟਰੀ ਨਰਸ ਦਿਵਸ ਇੱਕ ਹਫ਼ਤੇ ਦੇ ਵਜੋਂ ਮਨਾਇਆ ਜਾਂਦਾ ਤੇ ਬਾਰਾਂ ਮਈ ਨੂੰ ਇਹ ਵੀਕ ਖਤਮ ਹੁੰਦਾ ਵਾ, ਠੀਕ ਹੈ। ਤੇ ਇਸ ਦਿਨ ਨੂੰ ਅਕਸਰ ਰਾਸ਼ਟਰੀ ਨਰਸ ਹਫ਼ਤੇ ਵਜੋਂ ਜਾਣਿਆ ਜਾਂਦਾ ਵਾ। ਇੱਕ ਮਈ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਗਿਆ। ਦੋ ਮਈ ਨੂੰ ਵਿਸ਼ਵ ਟੂਨਾ ਦਿਵਸ ਮਨਾਇਆ ਗਿਆ। ਤਿੰਨ ਮਈ ਨੂੰ ਵਿਸ਼ਵ ਪ੍ਰੈਸ ਸੁਤੰਤਰਤਾ ਦਿਵਸ ਮਨਾਇਆ ਗਿਆ ਅਤੇ ਅੰਤਰਰਾਸ਼ਟਰੀ ਚੀਤਾ ਦਿਵਸ ਮਨਾਇਆ ਗਿਆ। ਚਾਰ ਮਈ ਨੂੰ ਅੰਤਰਰਾਸ਼ਟਰੀ ਅੱਗ ਬੁਝਾਊ ਦਿਵਸ ਮਨਾਇਆ ਮਨਾਇਆ ਗਿਆ ਅਤੇ ਕੋਲਾ ਮਾਈਨਰ ਦਿਵਸ ਮਨਾਇਆ ਗਿਆ। ਪੰਜ ਮਈ ਨੂੰ ਵਿਸ਼ਵ ਹਾਸਾ ਦਿਵਸ ਮਨਾਇਆ ਗਿਆ ਅਤੇ ਵਿਸ਼ਵ ਪੁਰਤਗਾਲੀ ਭਾਸ਼ਾ ਦਿਵਸ ਵੀ ਮਨਾਇਆ ਗਿਆ। ਸੱਤ ਮਈ ਨੂੰ ਵਿਸ਼ਵ ਦਮਾ ਦਿਵਸ ਮਨਾਇਆ ਗਿਆ। ਅੱਠ ਮਈ ਨੂੰ ਵਿਸ਼ਵ ਰੈੱਡ ਕਰਾਸ ਅਤੇ ਰੈੱਡ ਕ੍ਰੀਸੈਂਟ ਦਿਵਸ ਮਨਾਇਆ ਗਿਆ ਅਤੇ ਵਿਸ਼ਵ ਥੈਲੇਸੀਮੀਆ ਦਿਵਸ ਵੀ ਅੱਠ ਮਈ ਨੂੰ ਮਨਾਇਆ ਗਿਆ। ਦਸ ਮਈ ਨੂੰ ਅੰਤਰਰਾਸ਼ਟਰੀ ਔਰਗੈਨੀਆ ਦਿਵਸ ਮਨਾਇਆ ਗਿਆ ਅਤੇ ਵਿਸ਼ਵ ਲੂਪਸ ਦਿਵਸ ਮਨਾਇਆ ਗਿਆ। ਗਿਆਰਾਂ ਮਈ ਨੂੰ ਰਾਸ਼ਟਰੀ ਟੈਕਨੋਲੋਜੀ ਅਤੇ ਵਿਸ਼ਵ ਪ੍ਰਵਾਸੀ ਪੰਛੀ ਦਿਵਸ ਮਨਾਇਆ ਗਿਆ। ਨੈਕਸਟ ਹੈ, ਔਰਤਾਂ ਵਿਰੁੱਧ ਹਿੰਸਾ ਨਾਲ ਨਜਿੱਠਣ ਲਈ ਹਾਲ ਹੀ ਵਿੱਚ ਕਿਸ ਸੰਸਥਾ ਨੇ ਪਹਿਲਾ ਕਾਨੂੰਨ ਅਪਣਾਇਆ? ਹਾਂਜੀ, ਔਰਤਾਂ ਵਿਰੁੱਧ ਹਿੰਸਾ ਦੇ ਨਾਲ ਨਜਿੱਠਣ ਦੇ ਲਈ ਰੀਸੈਂਟਲੀ ਯੂਰਪੀਅਨ ਸੰਘ ਨੇ ਪਹਿਲਾ ਕਾਨੂੰਨ ਅਪਣਾਇਆ। Option C is the right answer. Next ਹੈ, ਹਾਲ ਹੀ ਵਿੱਚ ਗਲਾਈਪਟੋਥੈਰੈਕਸ ਪਨਰਿਆ ਬਰਤਾਈ ਨੂੰ ਖਬਰਾਂ ਵਿੱਚ ਦੇਖਿਆ ਗਿਆ, ਇਹ ਕਿਸ ਪ੍ਰਜਾਤੀ ਨਾਲ ਸੰਬੰਧਿਤ ਆ? ਹਾਂਜੀ, ਰੀਸੈਂਟਲੀ ਕਾਫੀ ਚਰਚਾ ਦੇ ਵਿੱਚ ਰਹੀ ਹੈ ਇੱਕ ਪ੍ਰਜਾਤੀ ਜਿਸ ਦਾ ਨਾਮ ਆ ਗਲਾਈਪਟੋਰੈਥੈਕਸ ਪਰਨਿਆ ਬਰਤਾਈ ਤੇ ਇਸ ਨੂੰ ਰੀਸੈਂਟਲੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਦੇਖਿਆ ਗਿਆ ਤੇ ਇਹ ਕੈਟਫਿਸ਼ ਦੇ ਨਾਲ ਸੰਬੰਧਿਤ ਆ। Option B is the right answer. ਦੇਖ ਸਕਦੇ ਹੋ ਤੁਸੀਂ ਇਹ ਪ੍ਰਜਾਤੀ ਤੇ ਇਹ ਅਰੁਣਾਚਲ ਪ੍ਰਦੇਸ਼ ਦੇ ਵਿੱਚ ਦੇਖੀ ਗਈ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੇ ਵਿੱਚ ਬ੍ਰਹਮਪੁੱਤਰ ਨਦੀ ਦੀ ਇੱਕ ਸਹਾਇਕ ਨਦੀ ਆ ਠੀਕ ਹੈ, ਜਿਸ ਦਾ ਨਾਮ ਆ ਤੁੰਗ ਸਟਰੀਮ, ਤੇ ਇਸ ਦੇ ਵਿੱਚ ਇਸ ਪ੍ਰਜਾਤੀ ਨੂੰ ਪਾਇਆ ਗਿਆ ਵਾ। ਹੁਣ ਅਰੁਣਾਚਲ ਪ੍ਰਦੇਸ਼ ਦੀ ਗੱਲ ਆ ਤਾਂ ਜਲਦੀ ਨਾਲ ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਕਮੈਂਟ ਬਾਕਸ ਦੇ ਵਿੱਚ ਲਿਖੋ। ਹਾਂਜੀ, ਅਰੁਣਾਚਲ ਪ੍ਰਦੇਸ਼ ਦੀ ਕੈਪ ਕੈਪੀਟਲ ਆ ਈਟਾਨਗਰ। ਇੱਥੋਂ ਦੇ ਚੀਫ ਮਿਨਿਸਟਰ ਆ ਪੇਮਾ ਖਾਂਡੂ, ਗਵਰਨਰ ਆ ਜਨਰਲ ਕੇਵਲਿਆ ਤ੍ਰਿਵਿਕਰਮ ਪਰਨਾਇਕ। ਅਰੁਣਾਚਲ ਪ੍ਰਦੇਸ਼ ਦੇ ਵਿੱਚ ਨਾਮਦਫਾ ਨੈਸ਼ਨਲ ਪਾਰਕ ਆ, ਪਖੂਈ ਨੈਸ਼ਨਲ ਪਾਰਕ ਆ, ਮੌਲਿੰਗ ਨੈਸ਼ਨਲ ਪਾਰਕ ਆ। ਨੈਕਸਟ ਹੈ, ਹਾਲ ਹੀ ਵਿੱਚ ਬਾਈਵੀਂ ਏਸ਼ੀਅਨ ਟੀਮ ਸਕੁਐਸ਼ ਚੈਂਪੀਅਨਸ਼ਿਪ ਕਿਸ ਦੇਸ਼ ਦੇ ਵਿੱਚ ਕਰਵਾਈ ਜਾਵੇਗੀ? ਹਾਂਜੀ, ਬਾਈਵੇਂ ਨੰਬਰ ਦੀ ਏਸ਼ੀਅਨ ਟੀਮ ਸਕੁਐਸ਼ ਚੈਂਪੀਅਨਸ਼ਿਪ ਚੀਨ ਦੇ ਵਿੱਚ ਕਰਵਾਈ ਜਾ ਕਰਵਾਈ ਜਾਵੇਗੀ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਚੀਨ। ਹੁਣ ਚੀਨ ਦੇ ਵਿੱਚ ਕਰਵਾਈ ਜਾਵੇਗੀ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਹੈ ਬੀਜਿੰਗ, ਕਰੰਸੀ ਹੈ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਹੈ, ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਹੈ। ਵਰਲਡ ਗੋਲਡ ਕੌਂਸਲਿੰਗ ਦੀ ਰਿਪੋਰਟ ਦੇ ਅਨੁਸਾਰ ਚੀਨ ਵਿਸ਼ਵ ਪੱਧਰ ਤੇ ਸੋਨੇ ਦੀ ਰੀਸਾਈਕਲਿੰਗ ਦੇ ਵਿੱਚ ਟੌਪ ਤੇ ਆ। ਚੀਨ ਨੇ ਅੰਟਾਰਕਟਿਕ ਵਿਗਿਆਨਿਕ ਅਧਿਐਨਾਂ ਲਈ ਕਿਆਨਲਿੰਗ ਸਟੇਸ਼ਨ ਦਾ ਉਦਘਾਟਨ ਕੀਤਾ। ਭਾਰਤੀ ਫੌਜ ਨੇ ਚੀਨ ਨਾਲ ਲੱਗਦੀ ਸਰਹੱਦ ਤੇ I D D ਅਤੇ I S system ਤਾਇਨਾਤ ਕੀਤਾ। ਅਮਰੀਕਾ, ਆਸਟ੍ਰੇਲੀਆ ਅਤੇ ਜਾਪਾਨ ਨੇ ਦੱਖਣੀ ਚੀਨ ਸਾਗਰ ਵਿੱਚ ਸੰਯੁਕਤ ਅਭਿਆਸ ਕਰਵਾਇਆ। ਚੀਨ ਨੇ ਇੱਕ ਨਵਾਂ ਸੈਟੇਲਾਈਟ ਆਇਨਸਟਾਈਨ ਪ੍ਰੋਬ ਲਾਂਚ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ A I M S ਲਈ ਦੁਨੀਆ ਦਾ ਪਹਿਲਾ I S O ਪ੍ਰਮਾਣੀਕਰਨ ਕਿਸ ਨੇ ਪ੍ਰਾਪਤ ਕੀਤਾ? ਹਾਂਜੀ, A I M S ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਮੈਨੇਜਮੈਂਟ ਸਿਸਟਮ, ਇਸ ਦੇ ਲਈ ਦੁਨੀਆ ਦਾ ਪਹਿਲਾ I S O ਪ੍ਰਮਾਣੀਕਰਨ ਪ੍ਰਾਪਤ ਪ੍ਰਾਪਤ ਕੀਤਾ ਇਨਫੋਸਿਸ ਨੇ। Option B is the right answer. Infosys ਦੇ ਸੰਸਥਾਪਕ ਕੌਣ ਆ? ਸੁਧਾ ਮੂਰਤੀ। ਤੇ ਸੁਧਾ ਮੂਰਤੀ ਨੂੰ ਰੀਸੈਂਟਲੀ ਰਾਜ ਸਭਾ ਮੈਂਬਰ ਦੇ ਲਈ ਨਾਮਜ਼ਦ ਕੀਤਾ ਗਿਆ। ਦੇਖੋ, ਰਾਜ ਸਭਾ ਦੀਆਂ ਟੋਟਲ ਦੋ ਸੌ ਪੰਜਾਹ ਸੀਟਾਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਸੌ ਅਠੱਤੀ ਆ ਜਿਹੜੇ ਇਹ ਅਪਰਤੱਖ ਦੇ ਵਿੱਚ ਚੁਣੇ ਜਾਂਦੇ ਆ ਮੈਂਬਰ, ਤੇ ਦੋ ਬਾਰਾਂ ਮੈਂਬਰ ਰਾਸ਼ਟਰਪਤੀ ਨਾਮਜ਼ਦ ਕਰ ਸਕਦਾ, ਤੇ ਬਾਰਾਂ ਮੈਂਬਰ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਫੇਮਸ ਹੋਣੇ ਚਾਹੀਦੇ ਆ। ਚਾਰ ਖੇਤਰ ਹੁੰਦੇ ਆ, ਕਲਾ ਦਾ, ਸਾਹਿਤ ਦਾ, ਇਸ ਤੋਂ ਇਲਾਵਾ ਸੋਸ਼ਲ ਵਰਕਰ ਦਾ, ਠੀਕ ਹੈ, ਤੇ ਇੱਕ ਖੇਤਰ ਵਿਗਿਆਨ ਦਾ। ਤੇ ਇਨਫੋਸਿਸ ਦੇ ਸੰਸਥਾਪਕ ਆ ਸੁਧਾ ਮੂਰਤੀ। ਸੁਧਾ ਮੂਰਤੀ ਇਹ ਸਾਹਿਤ ਦੇ ਖੇਤਰ ਵਿੱਚ ਫੇਮਸ ਆ, ਫੇਮਸ ਰਾਈਟਰ ਆ, ਤੇ ਇਹਨਾਂ ਨੂੰ ਰਾਸ਼ਟਰਪਤੀ ਵੱਲੋਂ ਰਾਜ ਸਭਾ ਦਾ ਮੈਂਬਰ ਨਾਮਜ਼ਦ ਕੀਤਾ ਗਿਆ। ਨੈਕਸਟ ਹੈ, ਬੈਂਕਾਂ ਲਈ ਡਿਜੀਟਲ ਕ੍ਰੈਡਿਟ ਸਰਵਿਸ ਕਿਸ ਨੇ ਹਾਲ ਹੀ ਵਿੱਚ ਸ਼ੁਰੂ ਕੀਤੀ? ਹਾਂਜੀ, ਬੈਂਕਾਂ ਦੇ ਲਈ ਡਿਜੀਟਲ ਕ੍ਰੈਡਿਟ ਸਰਵਿਸ ਸ਼ੁਰੂ ਕੀਤੀ ਹੈ ਜੈਟਾ ਨੇ।
Option C is the right answer. ਜੈਟਾ ਹੈ ਕੀ ਆ? ਜੈਟਾ ਇੱਕ ਇੰਟਰਨੈਸ਼ਨਲ ਲੈਵਲ ਤੇ ਬੈਂਕਾਂ ਦੇ ਲਈ ਟੈਕਨੋਲੋਜੀ ਪ੍ਰੋਵਾਈਡ ਕਰਦਾ ਵਾ, ਠੀਕ ਹੈ। ਤੇ ਹੁਣ ਡਿਜੀਟਲ ਕ੍ਰੈਡਿਟ ਸਰਵਿਸ ਲਾਂਚ ਕੀਤੀ ਹੈ ਜੈਟਾ ਨੇ ਬੈਂਕਾਂ ਦੇ ਲਈ। ਨੈਕਸਟ ਹੈ, ਹਾਲ ਹੀ ਵਿੱਚ ਪਾਕਿਸਤਾਨ ਨੇ ਕਿਸ ਦੇਸ਼ ਦੇ ਸਹਿਯੋਗ ਨਾਲ ਆਪਣਾ ਪਹਿਲਾ ਚੰਦਰ ਮਿਸ਼ਨ ਆਈ ਕਿਊਬ ਕਮਰ ਲਾਂਚ ਕੀਤਾ? ਹਾਂਜੀ, ਪਾਕਿਸਤਾਨ ਨੇ ਚੀਨ ਦੀ ਹੈਲਪ ਦੇ ਨਾਲ ਆਪਣਾ ਪਹਿਲਾ ਚੰਦਰਮਾ ਮਿਸ਼ਨ ਆਈ ਕਿਊਬ ਕਮਰ ਲਾਂਚ ਕੀਤਾ। ਹੁਣ ਪਾਕਿਸਤਾਨ ਨੇ ਲਾਂਚ ਕੀਤਾ, ਤਾਂ ਦੇਖ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪਾਕਿਸਤਾਨ। ਪਾਕਿਸਤਾਨ ਦੀ ਕੈਪੀਟਲ ਆ ਇਸਲਾਮਾਬਾਦ, ਕਰੰਸੀ ਆ ਪਾਕਿਸਤਾਨੀ ਰੁਪਈਆ, ਪ੍ਰੈਜ਼ੀਡੈਂਟ ਆ ਆਸਿਫ ਅਲੀ, ਚੌਦ੍ਹਵੇਂ ਨੰਬਰ ਦੇ ਨਵੇਂ ਬਣੇ ਆ ਇਹ। ਪ੍ਰਾਈਮ ਮਿਨਿਸਟਰ ਆ ਸ਼ਾਹਬਾਜ਼ ਸ਼ਰੀਫ। ਇੰਡੀਆ ਤੇ ਪਾਕਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡ ਕਲੀਫ ਲਾਈਨ ਬੋਲਦੇ ਆ। ਪਾਕਿਸਤਾਨ ਅਤੇ ਅਫਗਾਨਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਡੁਰੰਡ ਲਾਈਨ ਬੋਲਦੇ ਆ, ਠੀਕ ਹੈ। ਤੇ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਲਹਿੰਦਾ ਪੰਜਾਬ ਆ ਪਾਕਿਸਤਾਨ ਦੇ ਵਿੱਚ, ਠੀਕ ਹੈ। ਇਹਦੇ ਮੈਂ ਤੁਹਾਨੂੰ ਕਰਵਾਇਆ ਸੀ ਮੁੱਖ ਮੰਤਰੀ, ਪਹਿਲੀ ਮਹਿਲਾ ਮੁੱਖ ਮੰਤਰੀ ਬਣੀ ਆ, ਤਾਂ ਉਹਨਾਂ ਦਾ ਨਾਮ ਦੱਸੋ ਕੀ ਆ? ਨਵਾਜ਼ ਸ਼ਰੀਫ ਲਹਿੰਦੇ ਪੰਜਾਬ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਬਣੀ। ਨੈਕਸਟ ਹੈ, ਹਾਲ ਹੀ ਵਿੱਚ ਮੁੰਬਈ ਕ੍ਰਿਕਟ ਟੀਮ ਦਾ ਮੁੱਖ ਕੋਚ ਕਿਸ ਨੂੰ ਚੁਣਿਆ ਗਿਆ? ਹਾਂਜੀ, ਮੁੰਬਈ ਕ੍ਰਿਕਟ ਟੀਮ ਦਾ ਮੁੱਖ ਕੋਚ ਚੁਣਿਆ ਗਿਆ ਵਾ ਓਮਕਾਰ ਸਾਲਵੀ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਮੁੰਬਈ ਟੀਮ ਦੇ ਮੁੱਖ ਕੋਚ ਓਮਕਾਰ ਸਾਲਵੀ। ਹੁਣ ਅਸੀਂ ਕਰੰਟ ਅਫੇਅਰ ਦੀ ਗੱਲ ਕਰ ਰਹੇ ਹਾਂ, ਤਾਂ ਰੀਸੈਂਟਲੀ ਮੈਂ ਤੁਹਾਨੂੰ ਜਿੰਨੀ ਵੀ ਕਰੰਟ ਅਫੇਅਰ ਕਰਵਾਈ ਆ, ਉਹਨੂੰ ਵੀ ਰਿਵਾਈਜ਼ ਕਰ ਲੈਂਦੇ ਹਾਂ। ਗੂਗਲ ਨੇ ਭਾਰਤ ਵਿੱਚ ਵਾਲਿਟ ਐਪ ਲਾਂਚ ਕੀਤਾ। ਜਰਮਨ ਕੰਪਨੀ ਹੈ, ਇਸ ਨੇ ਮੋਮਬੱਤੀ ਮੋਮ ਦੁਆਰਾ ਸੰਚਾਲਿਤ ਇੱਕ ਰਾਕੇਟ ਦਾ ਪ੍ਰੀਖਣ ਕੀਤਾ। ਸ਼੍ਰੀਲੰਕਾ ਨੇ ਅਡਾਨੀ ਗ੍ਰੀਨ ਨੂੰ ਪਵਨ ਊਰਜਾ ਵਿਕਸਿਤ ਕਰਨ ਦੀ ਮਨਜ਼ੂਰੀ ਦਿੱਤੀ। ਯੁਜ਼ਵੇਂਦਰ ਚਾਹਲ ਟੀ ਟਵੰਟੀ ਵਿੱਚ ਤਿੰਨ ਸੌ ਪੰਜਾਹ ਵਿਕਟਾਂ ਲੈਣ ਵਾਲੇ ਪਹਿਲੇ ਭਾਰਤੀ ਖਿਡਾਰੀ ਬਣੇ। ਨੇਪਾਲ ਵਿੱਚ ਮਾਤ ਤੀਰਥ ਆਂਸੀ ਉਤਸਵ ਮਨਾਇਆ ਗਿਆ। ਰੀਅਲ ਮੈਡਰਿਡ ਫੁੱਟਬਾਲ ਕਲੱਬ ਨੇ ਸੱਤੀਵਾਂ ਲਾ ਲੀਗਾ ਖਿਤਾਬ ਜਿੱਤਿਆ। ਬਜਾਜ ਆਟੋ ਦੁਨੀਆ ਦਾ ਪਹਿਲਾ ਸੀ ਐਨ ਜੀ ਨਾਲ ਸੰਚਾਲਿਤ ਚੱਲਣ ਵਾਲਾ ਮੋਟਰਸਾਈਕਲ ਲਾਂਚ ਕਰੇਗਾ। ਆਈ ਸੀ ਸੀ ਮਹਿਲਾ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਬੰਗਲਾਦੇਸ਼ ਵਿੱਚ ਆਯੋਜਿਤ ਕੀਤਾ ਜਾਵੇਗਾ। ਸਕਾਟ ਫਲੈਮਿੰਗ ਨੂੰ ਭਾਰਤੀ ਪੁਰਸ਼ ਬਾਸਕਟਬਾਲ ਟੀਮ ਦਾ ਮੁੱਖ ਕੋਚ ਚੁਣਿਆ ਗਿਆ। ਅਮੁੱਲ ਨੂੰ ਟੀ ਟਵੰਟੀ ਵਿਸ਼ਵ ਕੱਪ ਲਈ ਸ਼੍ਰੀਲੰਕਾ ਦਾ ਅਧਿਕਾਰਤ ਸਪਾਂਸਰ ਬਣਾਇਆ ਗਿਆ। ਕਿਰਨ ਵਿਲਕਸਨ ਨੇ ਆਪਣਾ ਪਹਿਲਾ ਸਨੂਕਰ ਵਿਸ਼ਵ ਖਿਤਾਬ ਜਿੱਤਿਆ। ਅਮੁੱਲ ਟੀ ਟਵੰਟੀ ਵਿਸ਼ਵ ਕੱਪ ਵਿੱਚ ਅਮਰੀਕਾ ਅਤੇ ਦੱਖਣੀ ਅਫਰੀਕਾ ਦਾ ਵੀ ਸਪਾਂਸਰ ਬਣਿਆ। ਮਿਆਮੀ ਗ੍ਰਾਂ ਪ੍ਰੀ ਲਾਂਡੋ ਨੋਰਿਸ ਨੇ ਜਿੱਤਿਆ। ਭਾਰਤ ਨੇ ਜਾਪਾਨ ਨੂੰ ਪਛਾੜ ਕੇ ਦੁਨੀਆ ਦੇ ਤੀਜੇ ਸਭ ਤੋਂ ਵੱਡੇ ਊਰਜਾ ਪੈਦਾ ਕਰਨ ਵਾਲੇ ਦੇਸ਼ ਦੇ ਵਜੋਂ ਟੌਪ ਤੇ ਆਇਆ, ਤੀਜੇ ਨੰਬਰ ਤੇ ਆਇਆ ਭਾਰਤ, ਠੀਕ ਹੈ, ਉੱਭਰਿਆ ਜਾਪਾਨ ਨੂੰ ਪਿੱਛੇ ਛੱਡ ਕੇ। ਗੁਜਰਾਤ ਦੇ ਅਜਰਖ ਨੂੰ ਜੀ I tag ਮਿਲਿਆ। ਦੌਲਤਮੰਦ ਸ਼ਹਿਰਾਂ ਦੀ ਰਿਪੋਰਟ ਦੋ ਹਜ਼ਾਰ ਚੌਵੀ ਵਿੱਚ ਨਿਊਯਾਰਕ ਨੂੰ ਦੁਨੀਆ ਦਾ ਸਭ ਤੋਂ ਅਮੀਰ ਸ਼ਹਿਰ ਐਲਾਨਿਆ ਗਿਆ। ਜੋਸ ਰਾਊਲ ਮੁਲੀਨੋ ਨੂੰ ਪਨਾਮਾ ਦਾ ਰਾਸ਼ਟਰਪਤੀ ਚੁਣਿਆ ਗਿਆ। ਦਿੱਲੀ ਯੂਨੀਵਰਸਿਟੀ 'ਚ ਵਿਕਾਸ ਭਾਰਤ ਲਈ ਦੌੜ ਮੈਰਾਥਨ ਦਾ ਆਯੋਜਨ ਕੀਤਾ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.